ਈ.ਵੀ.ਐਮ. ਮਸ਼ੀਨਾਂ ਰਾਹੀਂ ਲੋਕ ਸਭਾ ਚੋਣਾਂ ਲਈ ਵੋਟਾਂ ਪਵਾਏ ਜਾਣ ਨੂੰ ਦੇਸ਼ ਭਰ ਦੀਆਂ ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਨਾਪਸੰਦ ਕੀਤਾ ਜਾ ਰਿਹਾ ਹੈ। ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਲੰਬੀ ਦੇ ਪਿੰਡ ਮਣੀਆਂਵਾਲਾ ਵਿੱਚ ਪਿੰਡ ਵਾਸੀਆਂ ਨੇ ਈ.ਵੀ.ਐਮ. ਮਸ਼ੀਨਾਂ ਰਾਹੀਂ ਵੋਟਾਂ ਪਾਉਣ ਦਾ ਮੁਕੰਮਲ ਵਿਰੋਧ ਕਰ ਦਿੱਤਾ। ਚੋਣ ਕਮਿਸ਼ਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਈ.ਵੀ.ਐਮ. ਮਸ਼ੀਨਾਂ ਨੂੰ ਲੈ ਕੇ ਪਹੁੰਚੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਇਲੈਕਟ੍ਰੋਨਿਕ VOTING machine ਰਾਹੀਂ ਵੋਟ ਪਾਉਣ ਦੀ ਸਿਖਲਾਈ ਦਿੱਤੇ ਜਾਣ ਦੇ ਦੌਰਾਨ ਜ਼ਮੀਨੀ ਪੱਧਰ ਤੇ ਸਪਸ਼ਟ ਰੂਪ ਵਿੱਚ ਈ.ਵੀ.ਐਮ. ਮਸ਼ੀਨਾਂ ਦੇ ਵਿਰੋਧ ਹੋਣ ਦਾ ਪੰਜਾਬ ਵਿਚਲਾ ਪਹਿਲਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਪੁਰ ਮਨੀਆਂ ਪਿੰਡ ਤੋਂ ਬੋਲਦੇ ਹਾਂ ਜੀ ਕਿ ਪਿੰਡਾਂ ਦੇ ਵਿੱਚ ਈਵੀਐਮ ਮਸ਼ੀਨਾਂ ਵਾਲੇ ਟ੍ਰੇਨਿੰਗ ਦੇਣ ਲਈ ਅੱਗੇ ਨਾਲੋਂ ਪਹਿਲਾਂ ਚੱਲ ਪਏ ਨੇ 2 ਮਹੀਨੇ, ਕਿ ਵੀ ਅਸੀਂ ਮਤਲਬ ਟ੍ਰੇਨਿੰਗ ਦਿੰਦੇ ਆ ਵੀ ਵੋਟ ਤੁਹਾਡੀ ਸਹੀ ਪੈਂਦੀ ਆ, ਪਰ ਅਸੀਂ ਵਿਰੋਧ ਕਰਦੇ ਹਾਂ, ਪਿੰਡ ਵਾਸੀਆਂ ਉਹਨਾਂ ਦਾ ਵਿਰੋਧ ਕੀਤਾ ਵੀ ਅਸੀਂ ਕੋਈ ਸਾਨੂੰ ਟ੍ਰੇਨਿੰਗ ਦੇਣ ਦੀ ਲੋੜ ਨਹੀਂ, ਸਾਡੀ ਵੋਟ ਕਦੀ ਸਹੀ ਨਹੀਂ ਪੈਂਦੀ, ਕਿਉਂਕਿ ਉਦੋਂ ਗੱਲਾਂ ਹੋਰ ਹੁੰਦੀਆਂ, ਹੁਣ ਮਸ਼ੀਨਾਂ ਹੋਰ ਦੱਸਣਗੀਆਂ। ਇਸ ਕਰਕੇ ਅਸੀਂ ਵਿਰੋਧ ਕੀਤਾ। ਅਸੀਂ ਹਰ ਪਿੰਡ ਨੂੰ ਇਹ ਆਨੇ ਆ ਵੀ ਫੁੱਲ ਡਟ ਕੇ ਵਿਰੋਧ ਕਰੋ। ਇਹ ਕੋਈ ਜਿਹੜੀਆਂ ਵੋਟਾਂ ਨੇ ਬੈਲਟ ਪੇਪਰ ਤੇ ਪੈਣੀਆਂ ਚਾਹੀਦੀਆਂ, ਨਾ ਕਿ ਈਵੀਐਮ ਮਸ਼ੀਨਾਂ ਤੇ ਪੈਣੀਆਂ ਚਾਹੀਦੀਆਂ। ਜਿੰਨਾ ਚਿਰ ਆਪਾਂ ਬੈਲਟ ਪੇਪਰਾਂ ਤੇ ਵੋਟਾਂ ਨਹੀਂ ਪੈਂਦੀਆਂ, ਓਨਾ ਚਿਰ ਮੋਦੀ ਨਹੀਂ ਨਿਕਲਦਾ। ਓਨਾ ਚਿਰ ਆਪਣਾ ਨਾ ਸਿੱਖਾਂ ਦਾ ਕੋਈ ਮੁੱਦਾ ਚੁੱਕਿਆ ਜਾਊ, ਨਾ ਕੋਹੇ ਦਾ, ਕਿਉਂਕਿ ਇਹ ਇੱਕ ਮਤਲਬ ਉਹ ਰਾਜ ਆ ਗਿਆ ਜਿਹੜਾ ਮਤਲਬ ਆਪ ਜਿਵੇਂ ਪਹਿਲੇ ਰਾਜੇ ਬਹਿੰਦੇ ਸੀ ਗੱਦੀ ਤੇ, ਉਹ ਗੱਲ ਆ। ਇਸ ਕਰਕੇ ਅਸੀਂ ਆਨੇ ਈਵੀਐਮ ਦਾ ਵਿਰੋਧ ਕੀਤਾ ਜਾਵੇ, ਈਵੀਐਮ ਮਸ਼ੀਨਾਂ ਦਾ, ਤੇ ਜਿਹੜੀਆਂ ਬੈਲਟ ਪੇਪਰਾਂ ਤੇ ਵੋਟਾਂ ਪੈਣੀਆਂ ਚਾਹੀਦੀਆਂ। ਸਾਰੇ ਪਿੰਡਾਂ ਨੂੰ ਵਿਰੋਧ ਕਰਨਾ ਚਾਹੀਦਾ, ਜਿਹੜੇ ਜਿਹੜੇ ਪਿੰਡ 'ਚ ਜਾਂਦੇ ਠੋਕ ਕੇ ਵਿਰੋਧ ਕਰੋ ਇਹਨਾਂ ਦਾ, ਵੀ ਅਸੀਂ ਤਾਂ ਵੋਟਾਂ ਮੰਗ ਕਰੋ ਕਿ ਵੀ ਸਾਡੀਆਂ ਵੋਟਾਂ ਜਿਹੜੀਆਂ ਬੈਲਟ ਪੇਪਰ ਤੇ ਪੈਣੀਆਂ ਚਾਹੀਦੀਆਂ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਟੱਲਾ ਦੀ ਰਿਪੋਰਟ।